ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਜਾਗਰਣ ਦੇ ਦੌਰਾਨ ਗੋਲੀ ਚੱਲੀ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਜਾਗਰਣ ਦੇ ਦੌਰਾਨ ਗੋਲੀ ਚੱਲਣ ਦਾ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਤਾਂ ਇਸ ਦੇ ਵਿੱਚ ਇੱਕ ਨੌਜਵਾਨ ਦੇ ਲੱਤ ਦੇ ਉੱਤੇ ਗੋਲੀ ਵੱਜੀ ਹੈ, ਜਿਸ ਦਾ ICU ਦੇ ਵਿੱਚ ਇਲਾਜ ਵੀ ਚੱਲ ਰਿਹਾ ਹੈ। ਤਾਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਗਲੀ ਦੇ ਵਿੱਚ ਜਾਗਰਣ ਰੱਖਿਆ ਹੋਇਆ ਸੀ, ਤਾਂ ਖਾਣੇ ਦੇ ਦੌਰਾਨ ਇੱਕ ਬਜ਼ੁਰਗ ਦੀ ਜਿਹੜਾ ਹੈ ਨੌਜਵਾਨ ਦੇ ਨਾਲ ਲੜਾਈ ਹੋ ਜਾਂਦੀ ਹੈ। ਨੌਜਵਾਨ ਦੇ ਵੱਲੋਂ ਬਜ਼ੁਰਗ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉੱਥੇ ਹੀ ਦੂਸਰਾ ਨੌਜਵਾਨ ਜੋ ਜ਼ਖਮੀ ਹੋਇਆ ਹੈ, ਉਹ ਬਜ਼ੁਰਗ ਦੇ ਬਚਾਅ ਦੇ ਵਿੱਚ ਆ ਕੇ ਖੜ ਜਾਂਦਾ ਹੈ ਤੇ ਮਹੱਲੇ ਦੇ ਹੀ ਇੱਕ ਨੌਜਵਾਨ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ, ਤੈਸ਼ ਦੇ ਵਿੱਚ ਆ ਕੇ ਬਜ਼ੁਰਗ ਦੇ ਉੱਤੇ ਬੰਦੂਕ ਤਾਣ ਦਿੱਤੀ ਜਾਂਦੀ ਹੈ। ਤਾਂ ਬਹਿਸ ਬਸਈਏ ਤੋਂ ਬਾਅਦ ਉਹ ਗੋਲੀ ਜਿਹੜਾ ਹੈ ਬੰਦੂਕ ਦੀ, ਉਹ ਜਿਹੜਾ ਬਜ਼ੁਰਗ ਦੇ ਉੱਤੇ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸਾਹਮਣੇ ਦੂਸਰਾ ਨੌਜਵਾਨ ਆ ਜਾਂਦਾ ਹੈ, ਜਿਸ ਕਾਰਨ ਉਸ ਦੀ ਲੱਤ ਦੇ ਵਿੱਚ ਗੋਲੀ ਵੱਜਦੀ ਹੈ। ਤਾਂ ਉੱਥੇ ਹੀ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਨੌਜਵਾਨ ਜੋ ਜ਼ਖਮੀ ਹੋਇਆ ਹੈ, ਉਸ ਨੂੰ ਇਲਾਜ ਦੇ ਲਈ ਹਸਪੀਟਲ ਭੇਜ ਦਿੱਤਾ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਲਗਾਤਾਰ ਲੱਤ ਦੀ ਸਰਜਰੀ ਜਿਹੜਾ ਉਹ ਚੱਲ ਰਹੀ ਹੈ। ਉੱਥੇ ਹੀ ਜੇਕਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੀੜਤ ਦੇ ਪਰਿਵਾਰਕ ਮੈਂਬਰ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਗੱਲ ਇਹ ਹੋਈ ਕਿ ਸਾਡੇ ਮਤਲਬ ਗਲੀ ਦੇ ਪਿਛਲੇ ਪਾਸੇ ਜਾਗਰਣ ਚੱਲ ਰਿਹਾ ਸੀ ਤੇ ਮੇਰੇ ਦੇਵਰ ਦਾ ਫਰੈਂਡ ਹੀ ਸੀਗਾ ਜਿਹਨੇ ਜਾਗਰਣ ਰੱਖਿਆ ਸੀ। ਉਹਨੇ ਉਹਨੂੰ ਬੁਲਾਇਆ ਸੀਗਾ ਕਿ ਤੂੰ ਜਾਗਰਣ ਤੇ ਆ ਜੀ। ਉਹ ਜਾਗਰਣ ਤੇ 9:30 ਵਜੇ ਆਇਆ ਵਾ ਤੇ ਉੱਥੇ ਉਹਨੇ ਬੜਾ ਸੋਹਣਾ ਖਾਣਾ ਖੁਣਾ ਖਾਧਾ ਆ ਤੇ ਉਸ ਤੋਂ ਬਾਅਦ ਉੱਥੇ ਇੱਕ ਕੋਈ ਬਜ਼ੁਰਗ ਜਿਹਾ ਸੀਗਾ ਤੇ ਉਹਨੂੰ ਕਿਸੇ ਨੇ ਮਾਰਿਆ ਤੇ ਉਹਨੇ ਉਹਨੂੰ ਛੁਡਾਇਆ ਵੀ ਤੂੰ ਉਹ ਬਜ਼ੁਰਗ ਹੈਗਾ, ਤੂੰ ਕਾਹਨੂੰ ਉਹਨੂੰ ਮਾਰ ਰਿਹਾ ਵਾ, ਹਨਾ। ਤੇ ਇੱਕ ਲੜਕਾ ਆਇਆ, ਪਤਾ ਨਹੀਂ ਮਤਲਬ ਹੈ ਮੁਹੱਲੇ ਦਾ ਮੁੰਡਾ ਸੀਗਾ, ਤੇ ਉਹਨੇ ਆ ਕੇ ਉਸੇ ਟਾਈਮ ਮਤਲਬ ਕਿ ਲੱਤ ਤੇ ਸ਼ੂਟ ਕਰਤਾ। ਉਹਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੀ ਲੱਤ ਤੇ ਵੱਜਾ ਗਈ ਆ।
ਮਹੱਲੇ ਦਾ ਨਹੀਂ ਸੀ ਗੁੜੀਆ ਹਜੇ।
ਹਾਂ, ਤੇ ਉਹਦੇ ਕਰਕੇ ਫਿਰ ਉਹਦੇ ਮਤਲਬ ਕਿ ਲੱਤ 'ਚ ਗੋਲੀ ਲੱਗ ਗਈ।
ਕੰਡੀਸ਼ਨ ਕਿਸ ਤਰ੍ਹਾਂ ਦੀ ਪੇਸ਼ੈਂਟ ਦੀ?
ਕੰਡੀਸ਼ਨ ਤੇ ਡਾਕਟਰ ਸਾਹਿਬ ਨੇ ਤੇ ਸੀਰੀਅਸ ਹੀ ਦੱਸੀ ਹਾਲੇ, ਤੇ ਆਪਰੇਟ ਹੋ ਗਿਆ ਹੈ ਤੇ ਬਾਕੀ ICU ਵਿੱਚ ਹੈਗਾ ਵਾ ਤੇ ICU ਵਿੱਚ ਕਿਸੇ ਨੂੰ ਜਾਣ ਨਹੀਂ ਦੇ ਰਹੇ ਤੇ ਬਾਕੀ ਸਾਨੂੰ ਹਾਲੇ ਇੰਨਾ ਕੰਡੀਸ਼ਨ ਦਾ ਪਤਾ ਨਹੀਂ।
ਕੀ ਨਾਮ ਜੇ ਜਿਨ੍ਹਾਂ ਦੇ ਗੋਲੀ ਵੱਜੀ ਹੈ?
ਉਹਦਾ ਨਾਮ ਵਿਕਰਮ ਸ਼ਰਮਾ।
ਤੁਹਾਡੇ ਕੀ ਲੱਗਦਾ?
ਮੇਰਾ ਦੇਵਰ ਹੈ।
ਠੀਕ ਹੈ, ਕਿੰਨੀ ਉਮਰ ਦੀ?
ਉਹਦੀ 39 ਸਾਲ ਦਾ ਹੈ, 39 ਸਾਲ ਦਾ। ਹਾਂਜੀ, ਉਹ ਮੈਰਿਡ ਹੈ।
ਰਾਤ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਆਦਰਸ਼ ਨਗਰ ਦੇ ਵਿੱਚ ਇੱਕ ਜਗਰਾਤੇ ਦੇ ਵਿੱਚ ਦੋ ਪਾਰਟੀਆਂ ਦਾ ਆਪਸ 'ਚ ਝਗੜਾ ਹੋਇਆ ਤੇ ਇੱਕ ਉੱਤੇ ਫਾਇਰ ਵੀ ਹੋਇਆ ਹੈ। ਤੇ ਉਹ ਜਦੋਂ ਵੈਰੀਫਾਈ ਕੀਤਾ ਤਾਂ ਪਤਾ ਲੱਗਿਆ ਕਿ ਵਿਕਰਮ ਸ਼ਰਮਾ ਨਾਂ ਦਾ ਵਿਅਕਤੀ ਹੈ, ਉਹਦਾ ਕਿਸੇ ਵਿਅਕਤੀ ਦੇ ਨਾਲ ਜਗਰਾਤੇ 'ਚ ਰਸਤੇ ਤੋਂ ਦੇ ਤੋਂ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਉਹਦੇ ਉੱਪਰ ਜਿਹੜੀ ਆ ਉਹ ਦੂਜੇ ਵਿਅਕਤੀ ਨੇ ਗੋਲੀ ਚਲਾ ਦਿੱਤੀ ਗਈ ਤੇ ਗੋਲੀ ਚਲਾ ਕੇ ਤੋਂ ਉੱਥੋਂ ਫਰਾਰ ਹੋ ਗਿਆ।
ਤੇ ਉਹਨੂੰ ਜ਼ਖਮੀ ਨੂੰ ਜਿਹੜਾ ਅਮਨਦੀਪ ਹਸਪੀਟਲ ਦਾਖਲ ਕੀਤਾ, ਉਹਦੇ ਪੱਟ ਤੇ ਗੋਲੀ ਵੱਜੀ ਹੈ ਤੇ ਜਲਦੀ ਜਿਹੜਾ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਾਰਨ ਕੀ ਸੀ? ਕੋਈ ਝਗੜਾ ਹੋਇਆ ਸੀ? ਕੀ ਕਾਰਨ?
ਕਾਰਨ ਰਸਤਾ ਦੇਣ ਤੋਂ ਕੋਈ ਝਗੜਾ ਆਇਆ ਜਗਰਾਤੇ ਦੇ ਵਿੱਚ। ਫਿਲਹਾਲ ਤੇ ਇਨੀਸ਼ੀਅਲ ਸਟੇਜ ਤੇ ਇਹੀ ਪਤਾ ਲੱਗਿਆ, ਬਾਕੀ ਇਨਵੈਸਟੀਗੇਸ਼ਨ 'ਚ ਆਪਾਂ ਹੋਰ ਅੱਗੇ ਡੂੰਘਾਈ ਨਾਲ ਪੜਤਾਲ ਕਰਾਂਗੇ ਤੇ ਉਹਦੇ 'ਚ ਪਤਾ ਲੱਗ ਜੂਗਾ।
ਸਰ, ਪਰਿਵਾਰ ਦੇ ਵੱਲੋਂ ਕਹਿ ਰਿਹਾ ਕਿਸੇ ਬਜ਼ੁਰਗ ਨਾਲ ਕੁੱਟਮਾਰ ਕਰ ਰਹੇ ਸੀ, ਇਹ ਝਗੜੇ ਨੂੰ ਛਡਾਉਣ ਦੇ ਲਈ ਗਿਆ ਸੀ ਵਿਕਰਮ।
ਬਿਲਕੁਲ ਜੀ, ਉੱਥੇ ਝਗੜਾ ਹੋਇਆ ਤਾਂ ਹੀ ਇਨਸੀਡੈਂਟ ਹੋਇਆ ਨਾ। ਮੈਂ ਇਹੀ ਕਹਿ ਰਿਹਾ, ਪਹਿਲਾਂ ਝਗੜਾ ਹੋਇਆ ਸੀ। ਆ ਝਗੜਾ 'ਚ ਜਦੋਂ ਇਹ ਵਿਕਰਮ ਸ਼ਰਮਾ ਉੱਥੇ ਗਿਆ ਤੇ ਉਹਨੇ ਇਹਦੇ ਗੋਲੀ ਚਲਾਤੀ।